ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਬੈਠਣ ਦੀ ਕਿਰਪਾਲਤਾ ਕਰੋ। ਗੁਰੂ ਪਿਆਰੀ ਸਾਧ ਸੰਗਤ, ਨਹੀਂ ਸਟੇਜਾਂ ਤੇ ਗੱਜ ਹੁੰਦਾ, ਇਹਨਾਂ ਪੱਗਾਂ, ਚੁੰਨੀਆਂ, ਦੁਪੱਟਿਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਤੇ ਛੱਜ ਹੁੰਦਾ। ਹੁੰਦਾ ਜ਼ਿਕਰ ਨਾ ਕਿਸੇ ਤਾਰੀਖ ਅੰਦਰ, ਸਾਡਾ ਸੱਖਣਾ ਜਿਹਾ ਇਤਿਹਾਸ ਹੁੰਦਾ। ਸਿੱਕਾ ਅੱਜ ਵੀ ਕੰਨਾਂ ਦੇ ਵਿੱਚ ਪੈਂਦਾ, ਜੇ ਨਾ ਜੱਗ ਤੇ ਗੁਰੂ ਰਵਿਦਾਸ ਹੁੰਦਾ। ਸਿੱਕਾ ਅੱਜ ਵੀ ਕੰਨਾਂ ਦੇ ਵਿੱਚ ਪੈਂਦਾ, ਜੇ ਨਾ ਜੱਗ ਤੇ ਬਾਬਾ ਸਾਹਿਬ ਹੁੰਦਾ। ਸੋ ਸਾਨੂੰ ਇਹਨਾਂ ਦੋਨਾਂ ਰਹਿਬਰਾਂ ਨੂੰ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ, ਕਿਉਂਕਿ ਜਿਹੜੀ ਬੱਕਰੀ ਸ਼ੇਰ ਦੇ ਹੱਥ ਆ ਜਾਏ, ਉਹਦਾ ਮਾਸ ਵੀ ਨਹੀਂ ਤੇ ਖੱਲ ਵੀ ਨਹੀਂ। ਜੋ ਕੌਮਾਂ ਆਪਣਾ ਇਤਿਹਾਸ ਭੁੱਲ ਜਾਣ, ਉਹ ਕੌਮਾਂ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਬੇਨਤੀ ਹੈ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਢਾਡੀ ਜਥਾ ਭਾਈ ਸਾਹਿਬ ਭਾਈ ਗਿਆਨੀ ਲਾਲਾ ਸਿੰਘ ਜੀ ਬੁੱਲ੍ਹੇਵਾਲੀਏ ਦੇ ਸਮੁੱਚੇ ਜਥੇ ਨੂੰ ਕਿ 25 ਕੁ ਮਿੰਟ ਵਾਸਤੇ ਸੰਗਤਾਂ ਨੂੰ ਗੁਰ ਇਤਿਹਾਸ ਕਥਾ ਵਿਚਾਰਾਂ ਢਾਡੀ ਵਾਰਾਂ ਰਾਹੀਂ ਨਿਹਾਲ ਕਰਨ ਲਈ ਕਿਰਪਾਲਤਾ ਕਰਨ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਓ ਜਗ ਜਗ ਤਾਈਓ ਰਾਮਦਾਸ ਨਾਮ ਕਮਾਇਆ।
ਐਮਐਲਏ ਬੇਅੰਤ ਸਤਿਕਾਰ ਸਮੁੱਚੀਆਂ ਸੰਗਤਾਂ ਵੱਲੋਂ, ਵੀਰਾਂ ਵੱਲੋਂ, ਭੈਣਾਂ ਵੱਲੋਂ ਤੇ ਗੁਰਦੁਆਰਾ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਮੁੱਖ ਸੇਵਾਦਾਰ ਪ੍ਰਧਾਨ ਭਜਨ ਸਿੰਘ ਹੋਣੀਂ ਜੀ, ਸੈਕਟਰੀ ਬਲਵੰਤ ਸਿੰਘ ਹੋਣੀਂ ਜੀ, ਮੈਂਬਰ ਬਲਵੀਰ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਨਹੀਂ, ਕੋਈ ਨਹੀਂ, ਕਿਹੜਾ ਲੈਣਾ?
ਰਵਿਦਾਸ ਧਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਮਹਾਰਾਜ ਜੀ ਦੇ ਸਤਿਕਾਰ ਹਿੱਤ ਰੁਮਾਲਾ ਸਾਹਿਬ, ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ, ਬੇਅੰਤ ਮਾਇਆ ਅਤੇ ਆਈਆਂ ਹੋਈਆਂ ਸੰਗਤਾਂ ਵਾਸਤੇ ਚਾਹ ਪਕੌੜਿਆਂ ਦੇ ਲੰਗਰਾਂ ਦੀ ਸੇਵਾ ਹੋਈ ਹੈ। ਸੋ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਹੁਣ ਨਗਰ ਕੀਰਤਨ ਹੈ ਜੋ ਆਪਣੇ ਅਗਲੇ ਪੜਾਅ ਲਈ ਚਾਲੇ ਪਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਗੁਰੂ ਰਵਿਦਾਸ ਪਿਆਰੇ ਦਾ, ਦੁਨੀਆ ਦੇ ਰਖਵਾਲੇ ਦਾ। ਗੁਰੂ ਰਵਿਦਾਸ ਪਿਆਰੇ ਦਾ, ਦੁਨੀਆ ਦੇ ਰਖਵਾਲੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ, ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਕੀ ਜੈ।